ਦੋਸਤੋ, ਲੋਹੇ ਦੀ ਚਾਦਰ ਦੀਆਂ ਚੁਗਾਠਾਂ ਬਣਦੀਆਂ ਤਾਂ ਤੁਸੀਂ ਬਹੁਤ ਵਾਰੀ ਦੇਖੀਆਂ ਹੋਣਗੀਆਂ, ਪਰ ਅੱਜ ਅਸੀਂ ਤੁਹਾਨੂੰ ਰਾਏਕੋਟ ਰੋਡ Malerkotla ਤੇ ਲੈ ਕੇ ਚੱਲੇ ਹਾਂ, ਜਿੱਥੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ C N C ਮਸ਼ੀਨਾਂ ਦੇ ਨਾਲ ਚੁਗਾਠਾਂ ਬਣਦੀਆਂ। ਮਤਲਬ C N C machine ਐਵੇਂ ਚਾਦਰਾਂ ਨੂੰ ਮੋੜਦੀ ਆ ਜਿਵੇਂ ਕਾਗਜ਼ ਮੋੜੀ ਦਾ ਹੁੰਦਾ, ਤੇ ਇੰਨਾ ਜ਼ਿਆਦਾ ਤੁਹਾਡਾ ਐਕੂਰੇਟ ਕੰਮ ਹੋਊਗਾ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਅੱਧੇ ਸੂਤ ਦਾ ਫਰਕ ਵੀ ਇਹ ਮਸ਼ੀਨ ਪੈਣ ਨਹੀਂ ਦਿੰਦੀ। ਸਾਰਾ ਕੰਮ ਕੰਪਿਊਟਰਾਈਜ਼ ਹੁੰਦਾ। ਤੇ ਮਸ਼ੀਨਾਂ ਲਾਈਆਂ ਕਿਹਨਾਂ ਨੇ ਨੇ? ਇਹ ਲਾਈਆਂ ਨੇ ਜੀ Lotey Steel ਵਾਲਿਆਂ ਨੇ, ਜਿਨ੍ਹਾਂ ਦਾ ਪਿਛਲੇ ਬਿਆਲੀ ਸਾਲ ਤੋਂ ਪੂਰਾ ਨਾਮ ਹੈ ਸ਼ਹਿਰ ਦੇ ਵਿੱਚ, ਤੇ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਹੈਗੇ ਨੇ ਸਾਰੇ ਉਹ ਇਹਨਾਂ ਕੋਲ ਹੀ ਨੇ। ਤੇ ਕਿੱਥੇ ਪਹੁੰਚਣਾ ਦੇਖੋ ਜੀ, ਰਾਏਕੋਟ ਰੋਡ ਤੇ ਤੋਂ ਪਹਿਲੇ ਪੈਟਰੋਲ ਪੰਪ ਆਉਂਦਾ, ਉਹਦੇ ਨਾਲ ਹੀ ਹੈ ਜੀ Lotey Steel.
ਤੇ ਬਾਕੀ ਜਿਹੜਾ ਇਹਨਾਂ ਦਾ ਮਾਲ ਤਿਆਰ ਕੀਤਾ ਹੋਇਆ ਉਹ ਦੇਖ ਲਓ, ਪਹਿਲਾਂ ਤਾਂ ਨਿਗਾਹ ਮਾਰ ਲਓ। ਪੂਰੇ ਏਰੀਏ ਦੇ ਵਿੱਚ ਨਾਮ ਹੈ ਜੀ Lotey Steel ਵਾਲਿਆਂ ਦਾ, ਆਪਣੇ ਸ਼ਹਿਰ 'ਚ ਇੱਕ ਬ੍ਰਾਂਡ ਬਣ ਚੁੱਕਿਆ। ਜਿਹੜਾ ਇਹਨਾਂ ਦਾ ਕੰਮ ਹੈ ਅੱਜ ਤੋਂ ਮੈਂ ਕਹਿੰਦਾ ਬਿਆਲੀ ਤਰਤਾਲੀ ਸਾਲ ਪਹਿਲਾਂ ਦਾ ਸ਼ੁਰੂ ਕੀਤਾ ਹੋਇਆ। ਲਓ ਜੀ ਦੇਖੋ ਚੱਲ ਰਿਹਾ, ਮਾਰੋ ਮਾਰ ਕੰਮ, ਮਾਰੋ ਪਹਿਲਾਂ ਕੰਮ ਤੇ ਨਿਗਾਹ ਮਾਰ ਲਓ। ਦੇਖੋ ਦੇਖੋ ਜੀ,
ਜਿਵੇਂ ਦੋਸਤੋ ਤੁਹਾਨੂੰ ਦੱਸਿਆ ਸੀ ਅਸੀਂ ਕਿ ਜਿਹੜਾ Lotey Steel ਹੈ ਅੱਜ ਦੇ ਸਮੇਂ ਦੇ ਵਿੱਚ ਜ਼ਿਲ੍ਹਾ ਮਲੇਰਕੋਟਲੇ ਦਾ ਲਾ ਲਓ ਬ੍ਰਾਂਡ ਬਣ ਚੁੱਕਿਆ ਹਨਾ। ਤੇ ਬਾਈ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸ ਦਿਓ ਵੀ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਇਸ ਫੀਲਡ ਦੇ ਵਿੱਚ ਆਇਆ ਨੂੰ?
ਇਸ ਫੀਲਡ ਦੇ ਵਿੱਚ ਆਇਆ ਨੂੰ ਸਾਨੂੰ, ਵਰਕਸ਼ਾਪ ਲਾਈਨ ਦੇ ਵਿੱਚ ਆਇਆ ਨੂੰ ਜੀ ਤਕਰੀਬਨ ਸਾਨੂੰ ਚਾਲੀ ਸਾਲ ਹੋ ਚੁੱਕੇ ਨੇ।
ਠੀਕ ਹੈ ਵੀਰੇ।
ਪਹਿਲਾਂ ਸਾਡੇ ਫਾਦਰ ਸਾਹਿਬ ਨੇ ਸਰਦਾਰ ਕਿਰਪਾਲ ਸਿੰਘ ਲੋਟੇ ਜੀ, ਉਹਨਾਂ ਨੇ ਵਰਕਸ਼ਾਪ ਸਾਡੀ ਸੱਠੇ ਬਾਜ਼ਾਰ ਦੇ ਵਿੱਚ ਵਰਕਸ਼ਾਪ ਸੀ। ਉੱਥੇ ਸਾਡਾ ਲੋਹੇ ਦਾ ਕੰਮ ਸੀ, ਲੋਹੇ ਦੇ ਜੰਗਲੇ, ਜਾਲ, ਪੌੜੀਆਂ, ਸ਼ਟਰ ਸਾਰਾ ਕੁਝ ਬਣਾ ਰਹੇ ਸੀ। ਸਮੇਂ ਦੀ ਤਬਦੀਲੀ ਨੂੰ ਦੇਖਦੇ ਹੋਏ ਜੋ ਸਮੇਂ ਨੇ ਮੰਗ ਕਰੀ ਤਾਂ ਅਸੀਂ ਚੁਗਾਠ ਦੀ ਲਾਈਨ ਦੇ ਵਿੱਚ ਆਏ। ਚੁਗਾਠਾਂ ਵਾਲੀ ਲਾਈਨ ਦੇ ਵਿੱਚ ਆਏ ਨੂੰ ਵੀ ਤਕਰੀਬਨ ਸਾਨੂੰ ਪੰਦਰਾਂ ਸੋਲਾਂ ਸਾਲ ਹੋ ਚੁੱਕੇ ਨੇ।
ਫਿਰ ਆਪਾਂ ਨੇ ਕਿੱਥੇ ਕੁ ਤੱਕ ਜਿਹੜਾ ਹੈਗਾ ਕੰਮ ਕਰ ਚੁੱਕੇ ਆ ਪੰਜਾਬ ਦੇ ਵਿੱਚ?
ਕੰਮ ਤਾਂ ਅਸੀਂ ਵੈਸੇ ਕਰਕੇ ਆਪ ਵੀ ਭੁੱਲ ਚੁੱਕੇ ਵੀ ਕਿੱਥੇ ਕਿੱਥੇ ਤੱਕ ਹੋ ਚੁੱਕੇ ਆ।
ਅੱਛਾ ਵੀਰੇ, ਠੀਕ ਹੈ,
ਜੇ ਇਹ ਗੱਲ ਕਹੀਏ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਜ਼ਿਲ੍ਹਾ ਹੋਊਗਾ ਇਸ ਤਰ੍ਹਾਂ ਦਾ ਜਿੱਥੇ ਅਸੀਂ ਕੰਮ ਨਾ ਕਰਿਆ ਹੋਵੇ। ਦੂਸਰੀ ਗੱਲ, ਜਿੱਥੇ ਇੱਕ ਵਾਰੀ ਕੰਮ ਕਰਤਾ ਉਹਨੇ ਆਪਣੇ ਗਾਹਾਂ ਦੀਆਂ ਰਿਸ਼ਤੇਦਾਰਾਂ ਨੂੰ, ਚਾਚੇ ਨੂੰ, ਮਾਮੇ ਨੂੰ, ਤਾਏ ਨੂੰ ਕਹਿ ਕੇ ਵੀ ਇੱਕ ਦੇ ਗਾਹਕ ਦੇ ਨਾਲ ਚਾਰ ਗਾਹਕ ਘੱਟੋ ਘੱਟ ਹੋਰ ਆਏ ਨੇ। ਉਹ ਤਾਂ ਆਉਣ ਦਾ ਕਾਰਨ ਇਹ ਹੈ ਕਿ ਗਾਹਕ ਦੀ ਤਸੱਲੀ, ਗਾਹਕ ਨੂੰ ਮਾਲ ਵਧੀਆ ਮਿਲਣਾ, ਗਾਹਕ ਨੂੰ ਰੇਟ ਵਧੀਆ ਮਿਲਣਾ, ਸਾਰਾ ਕੁਝ ਜ਼ਰੂਰੀ ਹੈ। ਇਸ ਕਰਕੇ ਜੀ ਜਿੰਨੇ ਬੜੇ ਪ੍ਰੋਡਕਟ ਵੀ ਨੇ ਸ਼ਹਿਰ ਦੇ, ਬੜੇ ਪ੍ਰੋਡਕਟ ਲਾ ਲਈਏ, ਜਿਸ ਤਰ੍ਹਾਂ ਆਪਣੇ ਆਪਣੇ ਸ਼ਹਿਰ ਦੀ ਲਾ ਲਈਏ, ਮਲੇਰਕੋਟਲੇ ਦਾ ਤਾਰਾ ਕਨਵੈਂਟ ਹੈ, ਸਕੂਲ ਹੈ, ਸਰਵਹਿਤਕਾਰੀ ਸਕੂਲ ਹੈ, ਰੇਲਵੇ ਸਟੇਸ਼ਨ ਦੇ ਕੁਆਟਰ ਲਾ ਲਈਏ ਤੇ ਈਦਗਾਹ ਦਾ ਹਜ ਮੰਜ਼ਲ ਲਾ ਲਈਏ, ਜਿੰਨੇ ਬੜੇ ਪ੍ਰੋਡਕਟ ਨੇ ਤਕਰੀਬਨ ਮੈਨੂੰ ਨਹੀਂ ਲੱਗਦਾ ਕੋਈ ਹੋਊਗਾ ਜਿਹੜਾ ਜਿੱਥੇ ਅਸੀਂ ਨਹੀਂ ਕੰਮ ਕਰਿਆ ਹੋਊਗਾ।
ਠੀਕ ਹੈ ਵੀ।
ਲੋਹੇ ਦੀ ਚੁਗਾਠ ਦੇ ਵਿੱਚ ਗਲਾਈ ਤਕਰੀਬਨ ਆਮ ਤੌਰ ਤੇ ਨਹੀਂ ਬਣਦੀ, ਆਪਾਂ ਇਹਨੂੰ ਗਲਾਈ ਵੀ ਬਣਾਉਂਦੇ ਆ ਇਹਦੀ।
ਹਾਂ,
ਜੇ ਕੋਈ ਗੋਲ ਉੱਪਰ ਜਿਸ ਤਰ੍ਹਾਂ ਹੀ ਮਰਜ਼ੀ ਗਲਾਈ ਹੋਵੇ, ਆਪਾਂ ਗਲਾਈ ਵੀ ਤਿਆਰ ਕਰਦੇ ਆ ਇਹਦੀ।
ਅੱਛਾ, ਜਿਸ ਤਰ੍ਹਾਂ ਦੀ ਮਰਜ਼ੀ ਗਲਾਈ ਹੋਵੇ। ਲਓ ਜੀ, ਇਹ ਵੀ ਬਹੁਤ ਨਵੀਂ ਚੀਜ਼ ਹੈ ਲੋਹੇ ਦੀ ਚੁਗਾਠ ਦੇ ਵਿੱਚ। ਮੈਨੂੰ ਨੀ ਲੱਗਦਾ ਵੀ ਆਪਾਂ ਨੇ ਗੋਲਾਈ ਦੇਖੀ ਹੋਊਗੀ। ਤੇ ਉਹ ਸਾਨੂੰ ਵੀ ਵੀਰੇ ਨੇ ਦੱਸਿਆ, ਸਾਨੂੰ ਵੀ ਲੱਗਿਆ ਵੀ ਯਾਰ ਕਿਤੇ ਝੂਠ ਤਾਂ ਨਹੀਂ ਮਾਰਦੇ।
ਤੇ ਗੁਲਾਈ ਵੀ ਤਿਆਰ ਕਰਦੇ ਨੇ, ਜਿਸ ਤਰ੍ਹਾਂ ਦੀ ਮਰਜ਼ੀ ਗੁਲਾਈ ਹੋਵੇ।
ਬਿਲਕੁਲ ਜੀ।
ਜ਼ਿਆਦਾਤਰ ਲੱਕੜ ਦੀ, ਜਿਵੇਂ ਹੁਣ ਆਹ ਆਪਾਂ ਇਹਨਾਂ ਦਾ ਮਾਲ ਤਿਆਰ ਕੀਤਾ ਹੋਇਆ, ਇਹ ਚੈੱਕ ਕਰ ਲੈਂਦੇ ਆ।
ਇਹ ਚੁਗਾਠ ਤਿਆਰ ਹੈ ਜੀ। ਆਮ ਤੌਰ ਤੇ ਇਸ ਤਰ੍ਹਾਂ ਜਿਹੜਾ ਸਟੀਲ ਪਾਈਪ ਆ, ਅੱਜ ਕੱਲ ਡਿਜ਼ਾਈਨ ਦੇ ਮੁਤਾਬਕ ਪੈਂਦਾ, ਇੱਕ ਦੂਰ ਇੱਕ ਨੇੜੇ ਕਰਕੇ। ਇਹਦੇ ਵਿੱਚ ਕੀ ਹੈ, ਸ਼ੀਸ਼ਾ ਸਾਫ਼ ਕਰਨ ਲਈ ਗੈਪ ਚੰਗਾ ਰਹਿ ਜਾਂਦਾ, ਕੋਈ ਸ਼ੀਸ਼ਾ ਸਾਫ਼ ਕਰਨਾ ਆਪਾਂ ਚੰਗੀ ਤਰ੍ਹਾਂ ਕਰ ਸਕਦੇ ਹਾਂਗੇ। ਬਾਕੀ ਮਾਲ ਹੈ, ਜੁਆਇੰਟ ਨੇ ਬਿਲਕੁਲ ਸਾਫ਼ ਸੁਥਰੇ ਜੁਆਇੰਟ ਮਿਲਣਗੇ ਤੁਹਾਨੂੰ।
ਹੂੰ ਆ ਕਰੋ ਜੀ ਚੈੱਕ, ਦੇਖੋ ਜੀ,
ਦੇਖੋ, ਕਰੋ ਚੈੱਕ, ਕਿਸੇ ਮਰਜ਼ੀ ਮਾਲ ਦੇ ਆਪਾਂ ਦੇਖ ਸਕਦੇ ਹਾਂ, ਬਿਲਕੁਲ ਸਾਫ਼ ਸੁਥਰੇ ਜੁਆਇੰਟ ਮਿਲਣਗੇ।
ਪਲਾਨ ਪੂਰਾ ਕੰਮ ਟਿਚ ਕਰਕੇ ਦਿੰਦੇ ਨੇ ਵੀਰ ਜੀ ਹੁਣੀ, ਪਤਾ ਨਹੀਂ ਲੱਗਦਾ ਵੀ ਕਿਤੇ ਜੁਆਇੰਟ ਹੈਗਾ ਹਨਾ।
ਬਿਲਕੁਲ। ਆ ਆਹ ਚੀਜ਼ ਦੇ ਪਹਿਲਾਂ ਇੱਥੇ ਵੈਲਡਿੰਗ ਹੁੰਦੀ ਹੁੰਦੀ ਜੀ, ਇਹ ਵੈਲਡਿੰਗ ਅਸੀਂ ਖਤਮ ਕਰਕੇ ਇਹਨੂੰ ਟਾਪਾ ਲੌਕ ਵਾਲਾ ਟਾਪਾ ਲੱਗਦਾ, ਵੈਲਡਿੰਗ ਇਹਦੇ ਖਤਮ ਹੋ ਗਈ ਹੁਣ, ਇਹਦੇ ਕਿਤੇ ਕੋਈ ਜੋੜ ਨਹੀਂ ਮਿਲੂਗਾ।
ਦੇਖੋ ਜੀ, ਲੌਕ ਵਾਲਾ ਟਾਪਾ ਲਾਤਾ, ਠੀਕ ਹੈ ਜੀ। ਮਤਲਬ ਆਹ ਦੇਖੋ ਜੀ, ਆਹ ਲੌਕ ਦੇ ਵਿੱਚ ਲੌਕ ਫਸੇ ਹੋਏ ਨੇ,
ਆਹ ਲੌਕ ਲੌਕ ਹੀ ਫਸੇ ਹੋਏ ਨੇ, ਇਹਦੇ ਵੈਲਡਿੰਗ ਨਹੀਂ ਹੋਊਗੀ, ਇੱਥੇ ਲਾਈਫ ਆ ਜਾਂਦੀ ਹੈ ਜੀ,
ਉਹਦੇ ਨਾਲ ਇੱਕ ਤਾਂ ਲਾਈਫ ਵੱਧ ਜਾਂਦੀ ਆ, ਠੀਕ ਹੈ ਜੀ। ਤੇ ਇੱਕ ਜਿਹੜੀ ਚੀਜ਼ ਵੈਸੇ ਵੀ ਦੇਖਣ 'ਚ ਸੋਹਣੀ ਲੱਗਦੀ ਆ,
ਦੇਖਣ ਸੋਹਣੀ ਲੱਗਦੀ ਹੈ ਜੀ। ਇਹ ਇਕੱਲੇ ਇਕੱਲੇ ਪੈਪ ਵਾਲਾ ਡਿਜ਼ਾਈਨ ਹੈ ਜੀ। ਆਪਾਂ ਥੋੜਾ ਹੋਰ ਗੈਪ ਪੈਪ, ਇਕੱਲਾ ਇਕੱਲਾ ਪੈਪ ਪਾਉਣਾ ਚਾਹੁੰਦੇ ਹਾਂ ਤਾਂ ਇਕੱਲੇ ਇਕੱਲੇ ਡਿਜ਼ਾਈਨ ਹੈ।
ਕੱਲੇ ਕੱਲੇ ਵਾਲੀ ਆ ਗਈ। ਬਾਕੀ ਇਹਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ ਸਾਰਾ ਐਨ ਕੰਮ, ਜਿਵੇਂ ਆਹ ਦੇਖੋ ਕੁੰਡੇ ਕਬਜੇ ਫਸਣ ਨੂੰ ਐਨ ਪਲਾਸਟਿਕ ਦੇ ਲਾ ਕੇ ਦਿੱਤੇ ਹੋਏ ਨੇ।
ਇਹ ਲੌਕ ਲਾਉਣ ਲਈ ਵੀ ਹੈ ਜੀ, ਜਿਹੜੇ ਆਪਾਂ ਲੌਕ ਲਾਉਣੇ ਆ ਬਾਅਦ ਦੇ ਵਿੱਚ ਨਹੀਂ ਮਿਸਤਰੀ ਨੂੰ ਖੱਡਾ ਕੱਢਣਾ ਪੈਂਦਾ ਸੀਗਾ, ਹੁਣ ਅਸੀਂ ਪਹਿਲਾਂ ਹੀ ਇਹਦੇ ਵਿੱਚ ਲੌਕ ਵਾਸਤੇ ਖਾਂਚੇ ਪਾਤੇ ਆ, ਜਿਹੜਾ ਲੌਕ ਇਹਦੇ ਵਿੱਚ ਲੱਗ ਜਾਣਾ ਫਿੱਟ
ਹਾਂਜੀ ਹਾਂਜੀ, ਇਹਦੇ ਵਿੱਚ ਲੱਗ ਜਾਣਾ, ਮਤਲਬ ਬਿਲਕੁਲ ਇੱਕ ਪਰਸੈਂਟ ਵੀ ਕਿਸੇ ਨੂੰ ਪ੍ਰੋਬਲਮ ਆਉਣ ਵਾਲੀ ਗੱਲ ਨਹੀਂ ਹਨਾ।
ਪ੍ਰੋਬਲਮ
ਲੌਕ ਦੇਖ ਲਿਆ, ਬਾਕੀ ਆਪਾਂ ਜਿਹੜੀ ਵੈਲਡਿੰਗ ਵਗੈਰਾ ਦੇਖ ਲਈ ਇਹਨਾਂ ਦੀ, ਉਹ ਵੀ ਚੈੱਕ ਕਰ ਲੈਂਦੇ ਆ।
ਜੀ।
ਮਾਰੋ ਇੱਧਰ ਨਿਗਾਹ ਕੇ ਦੇਖੋ, ਕੱਲੀ ਕੱਲੀ ਚੀਜ਼ ਐਨ ਪੂਰੀ ਟਿਚ ਕੀਤੀ ਹੋਈ ਆ। ਵੈਲਡਿੰਗ ਵਗੈਰਾ ਚੈੱਕ ਕਰ ਲਓ, ਸਾਰਾ ਕੁਝ ਦੇਖ ਲਓ। ਮਤਲਬ ਇੱਕ ਵਾਰੀ ਲੱਗੀ, ਵੀਰ ਜੀ ਕਹਿੰਦੇ ਵੀ ਉਮਰ ਭਰ ਦੀ ਗਾਰੰਟੀ ਹੋ ਜਾਂਦੀ ਆ, ਵੀ ਕੋਈ ਪ੍ਰੋਬਲਮ ਹੀ ਨਹੀਂ ਆਉਣੀ ਇਹਦੇ ਵਿੱਚ ਤੁਹਾਨੂੰ। ਇਹਨਾਂ ਕੋਲੇ ਜਿਹੜੀਆਂ C N C ਮਸ਼ੀਨਾਂ ਆਈਆਂ ਨੇ, ਉਹਦੇ ਕਰਕੇ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ ਵੀ ਤੁਹਾਨੂੰ ਵੀ ਪਤਾ ਲੱਗੇ ਵੀ ਆਪਣੇ Malerkotla ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹਿਲੀ ਜਗ੍ਹਾ Lotey Steel ਜਿੱਥੇ C N C ਮਸ਼ੀਨਾਂ ਆਈਆਂ ਨੇ। ਤੇ ਹੁਣ ਆਪਾਂ ਉਧਰ ਗੇੜਾ ਮਾਰਦੇ ਆਂ, ਕਰਦੇ ਆਂ ਸਾਰਾ ਕੰਮ ਚੈੱਕ ਵੀ ਕਿਵੇਂ C N C ਮਸ਼ੀਨਾਂ ਦੇ ਨਾਲ ਤੁਹਾਨੂੰ ਫਾਇਦਾ ਮਿਲੂਗਾ ਉਹ ਚੀਜ਼ ਦਾ, ਹੁੰਦੀ ਆ ਕਿਵੇਂ ਬੈਂਡਿੰਗ ਹੁੰਦੀ ਆ, ਸਾਰਾ ਕੰਮ ਤੁਹਾਨੂੰ ਚੈੱਕ ਕਰਾਉਣੇ ਆ।
ਹਾਂਜੀ, ਚਲੋ ਜੀ, ਆਪਾਂ ਹੁਣ ਤੁਹਾਨੂੰ
ਆਜੋ, ਸਭ ਤੋਂ ਪਹਿਲਾਂ ਆਪਾਂ ਚੈੱਕ ਕਰਦੇ ਆਂ ਮਸ਼ੀਨ ਤੋਂ। ਆਹ ਦੇਖੋ ਜੀ, ਆਹ ਵੀਰੇ ਕਟਿੰਗ ਵਾਲੀ ਮਸ਼ੀਨ ਆ ਗਈ।
ਇਹ ਕਟਿੰਗ ਵਾਲੀ ਹੋ ਗਈ ਜੀ। ਇਸ ਦੇ ਵਿੱਚ ਸਿਰਫ ਕੰਮ ਕੋਇਲ ਚੜ੍ਹਨ ਦਾ ਹੈ।
ਅੱਛਾ ਜੀ,
ਕੋਇਲ ਚੜ੍ਹ ਗਿਆ, ਉਸ ਤੋਂ ਬਾਅਦ ਮੁੰਡੇ ਨੇ ਫੀਡ ਕਰ ਦੇਣਾ ਜੋ ਇਸ ਦੇ ਸਾਈਜ਼ ਕੱਟਣੇ ਆਪਾਂ ਨੇ।
ਠੀਕ ਹੈ ਜੀ।
ਸਾਈਜ਼ ਕੱਟਣ ਤੋਂ ਬਾਅਦ ਇਹਨੇ ਆਟੋਮੈਟਿਕ ਆਪਦੇ ਸਾਈਜ਼ ਕੱਟ ਕੱਟ ਕੇ ਆਪਦੀ ਜਗ੍ਹਾ ਤੇ ਰੱਖ ਦੇਣੇ ਆ।
ਅੱਛਾ ਜੀ, ਆਹ ਦੇਖੋ
ਇਸ ਦੇ ਸਾਈਜ਼ ਦੇ ਵਿੱਚ ਇੱਕ ਐਮ ਐਮ ਦਾ ਵੀ ਨਾ ਘੱਟ ਹੋ ਸਕਦਾ, ਕੋਈ ਨਾ ਵੱਧ ਹੋ ਸਕਦਾ। ਪ੍ਰੋਪਰ ਸਾਈਜ਼ ਹੋਣਗੇ ਜੋ ਆਪਾਂ ਨੇ ਸਾਈਜ਼ ਦੇ ਤੇ ਪ੍ਰੋਪਰ ਹੋਣੇ ਆ, ਐਕੂਰੇਟ ਹੋਣੇ।
ਪਲਾਨ ਐਕੂਰੇਟ ਸਾਈਜ਼ ਆਊਗਾ। ਅੱਛਾ ਜੀ, ਆਜੋ ਆਪਾਂ ਚੈੱਕ ਕਰਦੇ ਹਾਂ, ਦਿਖਾਉਣੇ ਆ ਤੁਹਾਨੂੰ। ਆਜੋ ਜੀ, ਉਹ ਦੇਖੋ ਆਹ ਲੱਗਿਆ ਹੋਇਆ ਕੰਪਿਊਟਰ, ਸਾਰਾ ਕੁਝ ਜਿਹੜਾ ਆਟੋਮੈਟਿਕ ਹੈ। ਇਹ ਬਾਈ ਸਾਈਜ਼ ਸੈੱਟ ਸੈੱਟ ਕਰ ਰਹੇ ਹੋ ਤੁਸੀਂ?
ਹਾਂਜੀ, ਇਹ ਸਾਈਜ਼ ਸੈੱਟ ਹੋ ਰਹੇ ਨੇ ਜੀ। ਮੁੰਡਾ ਸਾਈਜ਼ ਜੋ ਇਹਦੇ ਵਿੱਚ ਫੀਡ ਕਰੂਗਾ ਉਹੀ ਪ੍ਰੋਪਰ ਸਾਈਜ਼ ਹੈ ਜਿਹੜੇ ਮਸ਼ੀਨ ਨੇ ਕੱਟਣੇ ਆ।
ਅੱਛਾ ਜੀ, ਲਓ ਜੀ ਕਰੋ ਚੈੱਕ, ਬਾਈ ਨੇ ਸਾਈਜ਼ ਫਿਰ ਕਰਤੇ। ਆਹ ਚੱਦਰ ਬਾਹਰ ਆ ਗਈ ਆਟੋਮੈਟਿਕ, ਜਿੰਨੀ ਕਟਿੰਗਸ ਆਪਾਂ ਨੂੰ ਚਾਹੀਦੀ ਹੈ ਉਹ। ਲਓ ਜੀ, ਕਟਿੰਗ ਹੋ ਗਈ ਮਸ਼ੀਨ ਦੀ। ਤੇ ਜਿਵੇਂ ਬਾਈ ਨੇ ਦੱਸਿਆ, ਸਾਰੇ ਪੀਸ ਕੱਟ ਕੱਟ ਕੇ ਰੱਖੇ ਹੋਏ ਨੇ। ਲਓ ਜੀ, ਦੇਖੋ ਕੰਮ ਕਿਵੇਂ ਆਟੋਮੈਟਿਕ ਹੋ ਗਿਆ। ਤੇ ਜਿਵੇਂ ਬਾਈ ਨੇ ਦੱਸਿਆ ਵੀ ਉਹ ਦੇਖੋ ਸਾਹਮਣੇ ਕੋਇਲ ਜਿਹੜਾ ਚੜਿਆ ਹੋਇਆ, ਸਿਰਫ ਉਹ ਕੋਇਲ ਚੜਾਉਣਾ ਆਪਾਂ ਨੇ, ਉਸ ਤੋਂ ਬਾਅਦ ਮਸ਼ੀਨ ਨੇ ਆਪੀ ਜਿਹੜੀ ਚੱਦਰ ਆ ਲਈ ਜਾਣੀ ਹੈ ਤੇ ਜਿੰਨੇ ਸਾਈਜ਼ ਬਣਾਉਣੇ ਨੇ ਆਪਾਂ ਨੇ ਉਹ ਆਟੋਮੈਟਿਕਲੀ ਇਹਨੇ ਕੱਟੀ ਜਾਣੇ ਨੇ।
ਜਿਹੜੀ ਕਟਿੰਗ ਹੈ, ਜੋ ਆਪਾਂ ਨੂੰ ਸਾਈਜ਼ ਆਰਕੀਟੈਕਟ ਨੇ ਦੇਣੇ ਆ, ਉਹ ਪ੍ਰੋਪਰ ਸਾਈਜ਼ ਦੇ ਚੁਗਾਠ ਹੈ ਬਣ ਕੇ ਤਿਆਰ ਹੋ ਜਾਣੀ ਹੈ।
ਤੇ ਆਹ ਦੇਖੋ ਜੀ, ਉਰੇ ਕਟਿੰਗ ਹੋ ਗਈ, ਬਣ ਕੇ ਤਿਆਰ ਹੋ ਜਾਣੀ ਆ। ਠੀਕ ਹੈ ਜੀ। ਤੇ ਆਜੋ ਫਿਰ ਇੱਥੇ ਇੱਥੇ ਕਟਿੰਗ ਹੁੰਦੀ ਆ।
ਇਹ ਕਟਿੰਗ ਹੋਣੀ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਇਹ ਡਾਈਆਂ ਨੇ, ਇਹ ਲੌਕ ਵਾਲੀਆਂ ਡਾਈਆਂ ਨੇ। ਪਹਿਲਾਂ ਜੋ ਟਾਪਾ ਲੱਗਦਾ ਸੀ, ਉਹ ਵੈਲਡਿੰਗ ਹੋ ਕੇ ਲੱਗਦਾ ਸੀਗਾ। ਹੁਣ ਉਹਦੀ ਚੁਗਾਠ ਦੇ ਵਿੱਚ ਜਿੱਥੇ ਵੈਲਡਿੰਗ ਹੋ ਜਾਂਦੀ ਹੈ, ਉੱਥੇ ਜੰਗਾਲ ਲੱਗਣ ਦੇ ਚਾਂਸ ਵੱਧ ਜਾਂਦੇ ਆ।
ਅੱਛਾ ਜੀ,
ਵੈਲਡਿੰਗ ਨੂੰ ਘਟਾਉਣ ਦੇ ਲਈ ਇਹ ਟਾਪਾ ਬਣ ਗਿਆ। ਇਹ ਹੁਣ ਟਾਪਾ ਫਸ ਜਾਣਾ ਤੇ ਵੈਲਡਿੰਗ ਇਸ ਤੇ ਕਰਨ ਦੀ ਲੋੜ ਨਹੀਂ ਪੈਣੀ, ਆਟੋਮੈਟਿਕ ਸ਼ੀਟ ਫਸ ਜਾਣੀ ਇਹਦੇ ਵਿੱਚ।
ਮਤਲਬ ਆਟੋਮੈਟਿਕਲੀ ਸ਼ੀਟ ਤੋਂ ਸ਼ੀਟ ਫਸ ਜਾਣੀ ਆ। ਲਓ ਜੀ, ਇਹਦੇ ਨਾਲ ਜਿਹੜਾ ਹੈਗਾ ਮਤਲਬ ਵੈਲਡਿੰਗ ਵਾਲਾ ਕੰਮ ਘਟ ਗਿਆ ਤੇ ਉਹਦੇ ਨਾਲ ਜਿਹੜੀ ਜੰਗਾਲ ਲੱਗਣ ਦੇ ਚਾਂਸ ਘਟ ਗਏ।
ਵੈਲਡਿੰਗ ਦਾ ਕੰਮ ਬਹੁਤ ਘਟ ਗਿਆ। ਹਾਂਜੀ ਹਾਂ, ਉਹਦੇ ਨਾਲ ਜਿਹੜੇ ਜੰਗਾਲ ਲੱਗਣ ਦਾ ਰਹਿ ਚਾਂਸ ਉਹ ਵੀ ਖਤਮ ਹੋ ਗਏ।
ਠੀਕ ਹੈ ਜੀ, ਕਰੋ ਚੈੱਕ ਆ ਸਾਰਾ ਜਿਹੜਾ ਸਾਈਜ਼ ਬਣਾ ਰਹੇ ਨੇ ਬਾਈ ਹੋਣੀ। ਹੁਣ ਆਉਂਦੇ ਆ ਜੀ ਮੇਨ ਜਿਹੜੀ ਮਸ਼ੀਨ ਆ, ਜਿਹੜੀ ਮਤਲਬ ਸ਼ੀਟ ਨੂੰ ਐ ਮੋੜਦੀ ਆ ਜਿਵੇਂ ਕਾਗਜ਼ ਮੋੜੀਦਾ ਹੁੰਦਾ ਨਾ।
ਬਿਲਕੁਲ,
ਕਰੋ ਚੈੱਕ ਆ ਵੀਰੇ, ਸਾਰਾ ਚੁਗਾਠ ਤਿਆਰ ਹੋ ਰਹੀ ਹੈ।
ਇਹ ਸਾਰੀ ਚੁਗਾਠ ਤਿਆਰ ਹੋ ਰਹੀ ਹੈ ਜੀ। ਇਹਦੇ ਪ੍ਰੋਪਰ ਬੈਂਡ ਆ ਜਿਹੜੇ ਨੱਬੇ ਡਿਗਰੀ ਦੇ ਹੋਣੇ ਆ ਤੇ ਜਿਹੜੀ ਇਹਦੀ ਰੇਡੀਅਸ ਹੈ ਕਾਫੀ ਘਟ ਜਾਣੀ ਆ।
ਅੱਛਾ ਜੀ,
ਸ਼ਾਰਪਨੈਸ ਜਿਹੜਾ ਖੁੰਝਾ ਜਿਹੜਾ ਤਿੱਖਾ ਹੋ ਜਾਣਾ, ਤੇ ਜਿੰਨਾ ਖੁੰਝਾ ਤਿੱਖਾ ਹੋਊਗਾ, ਚੁਗਾਠ ਉਨੀ ਸੋਹਣੀ ਲੱਗਦੀ ਆ, ਪੱਲਾ ਫਿਟਿੰਗ ਹੋਇਆ ਵਧੀਆ ਲੱਗਦਾ ਹੈਗਾ।
ਵਧੀਆ ਲੱਗਦਾ।
ਤੇ ਜਿਹੜੇ ਸਾਈਜ਼ ਨੇ ਆਟੋਮੈਟਿਕ ਹੋਣ ਕਰਕੇ ਬੈਕ ਸਾਈਡ ਤੇ ਗੇਜ ਲੱਗੀ ਹੋਈ ਆ, C N C machine ਹੈ। ਜੋ ਸਾਈਜ਼ ਆਪਾਂ ਫੀਡ ਕਰਾਂਗੇ, ਉਹਦੇ ਅਕੋਰਡਿੰਗ ਇਹਨੇ ਆਪਾਂ ਨੂੰ ਬੈਂਡ ਕਰਕੇ ਦੇਣੀ।
ਅੱਛਾ ਜੀ, ਆਹ ਦੇਖੋ ਇੱਧਰ ਮਾਰੋ ਨਿਗਾਹ ਦੋਸਤੋ। ਤੇ ਮੈਨੂੰ ਲੱਗਦਾ ਆਪਣੇ ਪੰਜਾਬ ਦੇ ਵਿੱਚ ਇਹ ਗਿਣਵੀਆਂ ਚੁਣਵੀਆਂ ਮਸ਼ੀਨਾਂ ਹੀ ਹੋਣਗੀਆਂ।
ਹੁਣ ਪੰਜਾਬ ਦੇ ਵਿੱਚ ਬਿਲਕੁਲ ਗਿਣਵੀਆਂ ਚੁਣਵੀਆਂ ਮਸ਼ੀਨਾਂ ਨੇ ਜੀ। ਮਾਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਆਪਣੀ ਪਹਿਲੀ ਮਸ਼ੀਨ ਹੈ।
ਤੇ ਦੋਸਤੋ ਤੁਹਾਡੇ ਲਈ ਬਹੁਤ ਵਧੀਆ ਮੌਕਾ ਜਿਹੜੇ ਤੁਸੀਂ ਘਰ ਪਾਉਣ ਬਾਰੇ ਸੋਚ ਰਹੇ ਹੋ ਹਨਾ, ਜਿਵੇਂ ਬਾਈ ਉਹਨਾਂ ਨੇ ਲਿਖ ਕੇ ਵੀ ਲਾਇਆ ਹੋਇਆ ਵੀ ਲੱਕੜ ਤੋਂ ਛੁਟਕਾਰਾ, ਇਹ ਚੁਗਾਠਾਂ ਵੱਲ ਨੂੰ ਆਓ। ਅਗਰ ਤੁਸੀਂ ਇਹ ਲਗਾਉਂਦੇ ਹੋ ਚੁਗਾਠਾਂ ਲਗਾਉਂਦੇ, ਇੱਕ ਤਾਂ ਇਹਨੂੰ ਜੰਗਾਲ ਨਹੀਂ ਲੱਗਦੀ ਹਨਾ, ਇੱਕ ਜਿਹੜਾ ਸਾਈਜ਼ ਆ ਉਹ ਬਿਲਕੁਲ ਐਕੂਰੇਟ ਆਉਂਦਾ।
ਬਿਲਕੁਲ ਜੀ, ਜੰਗਾਲ ਲੱਗਣ ਦਾ ਬਹੁਤ ਘੱਟ ਜਾਂਦਾ। ਜੋ ਸਫਾਈ ਪਹਿਲਾਂ ਲੱਕੜ ਦੀ ਚੁਗਾਠ ਦੇ ਵਿੱਚ ਹੁੰਦੀ ਸੀ, ਆਮ ਆਪਣਾ ਹੁੰਦਾ ਸੀ ਆਪਾਂ ਲੱਕੜ ਦੀ ਚੁਗਾਠ ਲਾਉਣੀ ਆ ਕਿਉਂਕਿ ਸਾਫ਼ ਸੁਥਰੀ ਬਣਦੀ ਆ।
ਹੂੰ ਹੂੰ
ਹੁਣ ਲੱਕੜ ਦੀ ਚੁਗਾਠ ਨਾਲੋਂ ਵੀ ਜ਼ਿਆਦਾ ਸਾਫ਼ ਸੁਥਰੀ ਬਣਨ ਲੱਗੀ ਲੋਹੇ ਦੀ ਚੁਗਾਠ, ਐਕੂਰੇਟ ਸਾਈਜ਼ ਹੋ ਗਈ ਨਾਲ।
ਜ਼ਿਆਦਾ, ਕਿਉਂਕਿ ਆਹ ਕੰਪਿਊਟਰਾਈਜ਼ ਮਸ਼ੀਨ ਆ ਗਈਆਂ। ਤੇ ਫਿਰ ਵੀਰੇ ਹੁਣ ਇਸ ਤੋਂ ਬਾਅਦ ਤੁਹਾਡਾ ਆਪਾਂ ਕੰਮ ਹੁੰਦਾ ਦੇਖ ਲਿਆ ਬਹੁਤ ਹੀ ਵਧੀਆ ਤਰੀਕੇ ਨਾਲ ਹਨਾ, ਸਾਰੀ ਚੀਜ਼ ਐਕੂਰੇਟ ਸਾਈਜ਼ ਨਾਲ ਤਿਆਰ ਹੁੰਦੀ ਆ। ਤੇ ਹੁਣ ਆਪਾਂ ਆਉਂਦੇ ਹਾਂ ਸ਼ੀਟ ਦੇ ਉੱਪਰ। ਆਜੋ ਫਿਰ ਆਪਾਂ ਨਾਲੇ ਨਿਗਾਹ ਮਾਰ ਲੈਂਦੇ ਹਾਂ, ਨਾਲੇ ਬਾਈ ਉਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ। ਤੇ ਮੈਂ ਦੇਖ ਰਿਹਾ ਸੀ ਜਿਵੇਂ ਵੀਰੇ ਆਪਣੀਆਂ ਆਹ ਪਈਆਂ ਨੇ ਚਾਦਰਾਂ, ਇਹ ਦੇਖੋ ਜੀ।
ਹਾਂਜੀ, ਇਹਦੇ ਵਿੱਚ ਜਿਹੜੇ ਆਮ ਕੋਇਲ ਨੇ ਜੀ, ਤੁਸੀਂ ਉਹ ਕੋਇਲ ਦੇਖੋਗੇ G S W ਦੇ ਨੇ, ਉਹਨਾਂ ਦੇ G S W ਦੀ ਸਟੈਂਪ ਲੱਗੀ ਹੋਊਗੀ, ਉਹਦੇ ਤੋਂ ਬਕਾਇਦਾ ਤੌਰ ਤੇ ਲਿਖਿਆ ਹੋਊਗਾ ਵੀ ਇੱਕ ਪੁਆਇੰਟ ਦੋ ਹੈ, ਇੱਕ ਪੁਆਇੰਟ ਇੱਕ ਹੈ, ਥਿਕਨੈਸ ਜੋ ਵੀ ਮੈਂਸ਼ਨ ਹੋਏਗੀ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਇਹਨੂੰ ਚੇਂਜ ਕਰਨ ਵਾਸਤੇ ਟਾਟਾ ਵੀ ਸਾਡੇ ਕੋਲ ਅਵੇਲੇਬਲ ਹੈ।
ਠੀਕ ਹੈ ਜੀ। ਅੱਛਾ, ਟਾਟਾ ਸਟੀਲ ਮੈਂ ਕਹਿੰਦਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ, ਉਹ ਵੀ ਆਪਣੇ ਕੋਲ।
ਟਾਟਾ ਦਾ ਵੀ ਇੱਕ ਨਾਮ ਹੈਗਾ, ਟਾਟਾ ਵੀ ਆਪਣੇ ਕੋਲ ਜ਼ਰੂਰ ਹੈ। ਜੇ ਕੋਈ ਬੰਦਾ ਟਾਟਾ ਵੀ ਲੈਣਾ ਚਾਹੁੰਦਾ, ਉਹ ਵੀ ਆਪਾਂ ਦੇ ਸਕਦੇ ਹਾਂ।
ਓਕੇ, ਤੇ ਇਹ ਜਿਵੇਂ ਸ਼ੀਟ ਆ, ਇਹਦੇ ਤੇ ਮਾਰਕ ਵਗੈਰਾ ਲੱਗਿਆ ਹੁੰਦਾ ਟਾਟਾ ਦਾ?
ਬਿਲਕੁਲ, ਇਹ ਸਟੀਲ ਦੇ ਉੱਤੇ ਦੋ ਦੋ ਮੀਟਰ ਦੇ ਉੱਤੇ ਟਾਟਾ ਸਟੀਲ ਦਾ ਮਾਰਕਾ ਬਕਾਇਦਾ ਤੌਰ ਤੇ ਪ੍ਰਿੰਟ ਹੋਏਗਾ ਜੀ। ਇਸ ਬ੍ਰਾਂਡ ਹੈ ਨੈਸ਼ਨਲ ਦਾ।
ਮਾਰੋ ਜੀ ਨਿਗਾਹ।
ਨੈਸ਼ਨਲ ਦਾ ਜਿਹੜਾ G S M ਹੈ, ਉਹ ਹੁਣ ਤੱਕ ਦੀਆਂ ਜਿੰਨੀਆਂ ਸ਼ੀਟਾਂ ਆ ਰਹੀਆਂ ਨੇ, ਸਾਰਿਆਂ ਨਾਲੋਂ ਜ਼ਿਆਦਾ ਹੈ। ਇਹਦੇ ਵਿੱਚ ਦੋ ਸੌ G C M ਹੋਊਗਾ
ਓਕੇ ਵੀਰੇ, ਇਹਦਾ ਫਾਇਦਾ ਕੀ ਹੁੰਦਾ, ਮਤਲਬ ਜੀ ਸੀ ਐਮ ਕੀ ਚੀਜ਼ ਹੈ?
ਜੀ। G C M ਮਤਲਬ ਹੁੰਦਾ ਜਿੰਕ ਦੀ ਮਾਤਰਾ ਜੀ ਹੈ।
ਅੱਛਾ ਜੀ,
ਆਮ ਤੌਰ ਤੇ ਰਾ ਮਟੀਰੀਅਲ ਦਾ ਲੋਹਾ ਹੈਗਾ, ਲੋਹੇ ਦੇ ਉੱਤੇ ਜਿੰਨਾ G C M ਜ਼ਿਆਦਾ ਹੋਊਗਾ, ਓਨਾ ਉਹਨੂੰ ਜੰਗਾਲ ਲੱਗਣ ਦੇ ਚਾਂਸ ਘੱਟ ਜਾਂਦੇ ਆ।
ਠੀਕ ਹੈ ਜੀ।
ਜਿਹੜੀ ਆਮ ਚਾਦਰ ਆ ਰਹੀ ਹੈ ਮਾਰਕੀਟ ਦੇ ਵਿੱਚ, ਅੱਸੀ G C M sheet ਚੱਲ ਰਹੀ ਹੈ, ਉਸ ਨੂੰ ਵੀ ਜੰਗਾਲ ਘੱਟ ਲੱਗ ਰਹੀ ਹੈ, ਪਰ ਜਿਹੜੀ ਇਹਦੇ ਵਿੱਚ ਮਾਤਰਾ ਹੈ ਨੈਸ਼ਨਲ ਦੇ ਵਿੱਚ, ਇਹਨੂੰ ਤਾਂ ਜੰਗਾਲ ਲੱਗਣ ਦਾ ਮਤਲਬ ਹੀ ਨਹੀਂ।
ਓਕੇ, ਮਤਲਬ ਠੀਕ ਹੈ ਜੀ, ਮਤਲਬ ਇਹਨੂੰ ਤਾਂ ਮਤਲਬ ਇਹ ਨਹੀਂ ਵੀ ਜੰਗਾਲ ਲੱਗ।
ਲਾਈਫ ਟਾਈਮ ਲਈ ਗਾਰੰਟੀ ਹੈ ਇਸ ਚੀਜ਼।
ਓਕੇ, ਲਾਈਫ ਟਾਈਮ ਦੀ ਗਾਰੰਟੀ ਹੈ। ਤੇ ਆਪਾਂ ਹੁਣ ਪਹਿਲਾਂ ਇਹਨਾਂ ਦੀਆਂ ਮਸ਼ੀਨਾਂ ਤੇ ਦੇਖ ਲਓ, ਨਿਗਾਹ ਮਾਰ ਲਈ। ਮਤਲਬ ਸਾਡਾ ਐਂ ਜੀ ਕਰਦਾ ਵੀ ਉਹ ਜਾਈਏ ਨਾ ਹਨਾ, ਦੇਖੀ ਜਾਈਏ ਕੰਮ ਹੁੰਦਾ।
ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਕੰਮ ਹੋ ਰਿਹਾ। ਤੁਹਾਨੂੰ ਵੀ ਓਨਾ ਹੀ ਮਜ਼ਾ ਆਇਆ ਹੋਊਗਾ, ਓਨਾ ਹੀ ਤੁਹਾਡਾ ਜੀ ਕਰਿਆ ਹੋਊਗਾ ਦੇਖਣ ਨੂੰ ਵੀਡੀਓ ਵੀ C N C ਮਸ਼ੀਨਾਂ ਚੱਲਦੀਆਂ ਜਿਹਨਾਂ ਸਾਡਾ ਕੀਤਾ। ਸਾਡਾ ਵੀ ਇਹ ਸੀਗਾ ਵੀ ਦੇਖੀ ਜਾਈਏ ਇੰਨੇ ਅੱਛੇ ਤਰੀਕੇ ਦੇ ਨਾਲ ਜਿਹੜਾ ਕੰਮ ਹੋ ਕੇ ਤਿਆਰ ਹੁੰਦਾ। ਤੇ ਵੀਰੇ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਨੂੰ ਮਤਲਬ ਕੰਮ ਬਾਰੇ ਇੰਨੀ ਵਧੀਆ ਤੁਸੀਂ ਵਡਮੁੱਲੀ ਜਾਣਕਾਰੀ ਦਿੱਤੀ ਹੈ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, ਤੁਹਾਡਾ ਵੀ ਧੰਨਵਾਦ।
ਤੇ ਵੀਰੇ, ਹੁਣ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਆ ਪੂਰੇ ਪੰਜਾਬ ਨੂੰ ਤੁਸੀਂ ਦਵੋਗੇ?
ਜਾਂ ਆਪ ਨੂੰ ਮੈਸੇਜ ਮੈਂ ਦੇਣਾ ਚਾਹੁੰਦਾ ਜੀ, ਦੇਖੋ ਜਿਹੜਾ ਕੋਠੀ ਦਾ ਕੰਮ ਹੈ, ਕੋਠੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਪੈਂਦੀ ਆ ਬੰਦੇ ਨੂੰ।
ਹੂੰ
ਉਹਨੂੰ ਉਸ ਟਾਈਮ ਰੇਟ ਦੇ ਨਾਲ ਜ਼ਿਆਦਾ ਕੰਪਰੋਮਾਈਜ਼ ਨਾ ਕਰੋ, ਕੁਆਲਿਟੀ ਖਰੀਦਣ ਦੀ ਕੋਸ਼ਿਸ਼ ਕਰੋ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਆਪਦੇ ਵੱਲੋਂ ਵਧੀਆ ਤੋਂ ਵਧੀਆ ਕੁਆਲਿਟੀ ਦੇਵਾਂਗੇ। ਤੁਸੀਂ ਗੱਲ ਰਹੀ ਰੇਟ, ਰੇਟ ਵੀ ਤਕਰੀਬਨ ਇੰਨੇ ਵਾਜਬ ਦੇਵਾਂਗੇ ਤੁਹਾਨੂੰ ਨਹੀਂ ਕਿਤੋਂ ਨੇੜੇ ਤੋਂ ਮਿਲਣੇ। ਸਾਡੇ ਅਸੀਂ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਕਰਦੇ ਹਾਂ, ਜਿੱਥੋਂ ਮਰਜ਼ੀ ਤੁਸੀਂ ਸਾਡੇ ਤੋਂ ਮਾਲ ਖਰੀਦ ਸਕਦੇ ਹੋ। ਸਾਡੇ ਇਸ ਤੋਂ ਇਲਾਵਾ ਦੋ ਕਾਊਂਟਰ ਹੋਰ ਵੀ ਨੇ। ਸਾਡਾ ਨੈਕਸਟ ਕਾਊਂਟਰ ਹੈ ਸ਼ੇਰਪੁਰ ਵਿਖੇ ਆ ਜੀ, ਜਿੱਥੇ ਸਾਡਾ ਛੋਟਾ ਬ੍ਰਦਰ ਹਰਜਿੰਦਰ ਸਿੰਘ ਬਹਿੰਦਾ, ਗੁਰਕਿਰਪਾ ਸਟੀਲ ਦੇ ਨਾਮ ਤੇ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੇ ਤੀਸਰਾ ਕਾਊਂਟਰ ਸਾਡਾ ਕਿਰਪਾਲ ਸਿੰਘ ਐਂਡ ਸੰਜ਼ ਹੈ, ਜਿੱਥੇ ਸਾਡਾ ਛੋਟਾ ਭਰਾ ਗੁਰਪ੍ਰੀਤ ਸਿੰਘ ਬਹਿੰਦਾ। ਸਾਡੇ ਕਿਸੇ ਵੀ ਕਾਊਂਟਰ ਤੋਂ ਤੁਸੀਂ ਜੋ ਵੀ ਮਾਲ ਲਵੋਗੇ, ਤੁਹਾਨੂੰ ਸੇਮ ਕੁਆਲਿਟੀ ਸੇਮ ਰੇਟ ਮਿਲੂਗਾ।
ਸੇਮ ਰੇਟ ਮਿਲੂਗਾ। ਠੀਕ ਹੈ ਜੀ। ਮਤਲਬ ਇਸ ਤੋਂ ਇਲਾਵਾ ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਤੁਸੀਂ ਕੋਠੀ ਦਾ ਕੰਮ ਜਿਹੜਾ ਕਰਾਉਣਾ, ਇੱਕੋ ਵਾਰ ਕਰਾਉਣਾ, ਉਹਦੇ ਵਿੱਚ ਕੰਪਰੋਮਾਈਜ਼ ਨਾ ਕਰੋ, ਬੈਸਟ ਕੁਆਲਿਟੀ ਅਗਰ ਤੁਹਾਨੂੰ ਲੈਣੀ ਹੈ ਤਾਂ ਬਾਈ ਉਹਨਾਂ ਨਾਲ ਕੰਟੈਕਟ ਕਰੋ, ਇਹਨਾਂ ਦਾ ਨੰਬਰ ਸਕਰੀਨ ਤੇ ਆ ਰਿਹਾ।
ਬਿਲਕੁਲ।
ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ, ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ, ਰੇਟਾਂ ਬਾਰੇ ਵੀ ਪੁੱਛ ਸਕਦੇ ਹੋ। ਬਾਕੀ ਪਤਾ ਕਰਕੇ ਆਓ ਵੀਰਾ ਕਹਿੰਦਾ, ਕਿਉਂਕਿ ਰੇਟ ਜਿਹੜੇ ਇਹਦੇ ਨੇ ਵਾਧੇ ਚੜ੍ਹਦੇ ਰਹਿੰਦੇ ਨੇ।
ਇਹਦੇ ਰੇਟ ਉਹ ਵੱਧ ਘੱਟ ਹੁੰਦੇ ਰਹਿੰਦੇ ਨੇ ਜੀ ਡੇ ਟੂ ਡੇ। ਜਿਸ ਦਿਨ ਤੁਸੀਂ ਮਾਲ ਲੈਣਾ ਹੈਗਾ, ਜਦੋਂ ਵੀ ਮਾਲ ਲੈਣਾ ਹੈਗਾ, ਖਰੀਦਣਾ ਹੈਗਾ, ਮਾਰਕੀਟ ਦੇ ਵਿੱਚ ਰੇਟ ਟਰਾਈ ਕਰਕੇ ਤੁਸੀਂ ਸਾਡੇ ਕੋਲ ਆ ਸਕਦੇ ਹੋ।
ਠੀਕ ਹੈ ਜੀ, ਮਤਲਬ ਸੋਨੇ ਵਾਲਾ ਕੰਮ ਹੀ ਹੈ ਇਹਦਾ ਵੀ, ਹਨਾ, ਉਹਦਾ ਵੀ ਜਿਵੇਂ ਰੇਟ ਵਾਧਾ ਕਰਦਾ।
ਸੋਨੇ ਵਾਲਾ ਕੰਮ ਹੈ ਬਿਲਕੁਲ। ਬਿਲਕੁਲ।
ਇਸ ਕਰਕੇ ਸਾਨੂੰ ਬਹੁਤ ਸਾਨੂੰ ਪਰਸਨਲੀ ਬਹੁਤ ਵਧੀਆ ਲੱਗਿਆ ਇਹਨਾਂ ਦੀ ਵੀਡੀਓ ਬਣਾ ਕੇ। ਤੇ ਬਾਕੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਲੋਕ ਨੇ ਕੋਠੀ ਬਣਾਉਣ ਜਾ ਰਹੇ ਨੇ, ਉਹਨਾਂ ਨੂੰ ਪਤਾ ਲੱਗੇ ਵੀ Lotey Steel ਦੇ ਵਿੱਚ ਆਪਾਂ ਨੇ ਕੰਮ ਕਰਾਉਣਾ, ਇਸ ਤੋਂ ਕੁਆਲਿਟੀ ਦਾ ਕੰਮ ਹੁੰਦਾ। ਤੇ ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ, ਸ਼ੇਅਰ ਕਰ ਦਿਓ। ਮਿਲਦੇ ਹਾਂ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਜਲਦ। ਧੰਨਵਾਦ।
ਧੰਨਵਾਦ।